ਖੋਲ ਦੋ। Hello guys, welcome to my new vlog. ਤੇ ਅੱਜ ਦਾ ਦਿਨ ਸਿੱਧੂ ਵਾਸਤੇ ਬਹੁਤ ਸਪੈਸ਼ਲ ਹੈ।
ਸਪੈਸ਼ਲ ਹੈ।
ਹਾਂ, ਸਾਰੇ ਵਾਸਤੇ ਸਪੈਸ਼ਲ ਹੈ ਕਿਉਂਕਿ ਅੱਜ ਹੈਗਾ ਹੈ ਸਿੱਧੂ ਦਾ happy birthday.
ਕਿਉਂਕਿ ਅੱਜ ਹੈ ਹੈਗਾ ਸਿੱਧੂ ਦਾ Happy birthday Sidhu.
Thank you mama.
ਤੇ ਉਹ ਵੀ ਸਿੱਧੂ ਤਾਂ ਹੁਣ ਹੋ ਰਿਹਾ ਹੈਗਾ ਤਿਆਰ।
ਹਾਂ
ਉਹ ਦੇਖੋ ਉਧਰ ਕਿੰਨੇ ਬਾਥਰੂਮ 'ਚ ਚੀਕ। ਸਾਰਿਆਂ ਨੇ ਹੈਪੀ ਬਰਥਡੇ ਕਿਹਾ ਤੈਨੂੰ?
ਹਾਂ ਚਾਚੀ।
ਹਾਂ, ਚਾਚੀ ਨੇ ਕਹਿਤਾ।
ਚਾਚੀ ਚਾਚੀ ਅਭੀ ਇੱਕ ਸਾਰਿਆਂ ਨੂੰ।
ਹੂੰ ਸਾਰੇ ਨੇ, ਮਾਸੀ ਉਹਨਾਂ ਨੇ ਵੀ ਕਰਤੇ ਫੋਨ, ਸਾਰਿਆਂ ਦੇ ਫੋਨ ਆ ਗਏ।
ਹੋਰ ਰੇਨੂ ਮਾਸੀ, ਰੂਬੀ ਮਾਸੀ, ਮੀਨੂ ਮਾਸੀ, ਸਾਰਿਆਂ ਨੇ ਕਹਿਤਾ ਸਿੱਧੂ ਨੂੰ ਹੈਪੀ ਬਰਥਡੇ।
ਰੇਨੂ ਮਾਸੀ ਨੇ ਤਾਂ ਇੰਨੀ ਸੋਹਣੀ ਵੀਡੀਓ ਵੀ ਬਣਾ ਕੇ ਭੇਜੀ ਹੈ।
ਬਹੁਤ ਸੋਹਣੀ ਬਣਾ ਕੇ ਭੇਜੇ।
ਸਾਰੇ
ਹੋਰ ਕਿੰਨੀ ਸੋਹਣੀ ਵੀਡੀਓ ਦੇਖਿਆ ਨੀ ਬਣਾ ਕੇ ਭੇਜੀ ਤੈਨੂੰ ਦਿਖਾਈ ਸਵੇਰੇ।
ਸਾਰੇ ਲੋਕ।
ਤੁਹਾਨੂੰ ਅਸੀਂ ਵਲੌਗ ਦੇ ਵਿੱਚ ਕਲਿੱਪ ਕਲਿੱਪ ਦਿਖਾ ਦਾਂਗੇ ਜਿਹੜੀ ਰੇਨੂ ਮਾਸੀ ਨੇ ਬਣਾ ਕੇ ਭੇਜੀ ਹੈ ਸਿੱਧੂ ਵਾਸਤੇ ਵੀਡੀਓ।
ਹਾਂ, ਵਲੌਗ ਦੇ ਵਿੱਚ ਦਿਖਾਈ ਵੀਡੀਓ।
ਬਹੁਤ ਸੋਹਣੀ ਬਣਾਈ ਹੈ।
ਆ ਹੋ ਜਾ ਰੈਡੀ।
ਔਰ ਮੰਮਾ, ਨਾਨੀ ਹੋ ਰਹੇ, ਸੁਹਾਵੀ ਹੋਰਾਂ ਦਾ ਵੀ ਫੋਨ ਆਇਆ ਸੀ, ਸਿੱਧੂ ਨੂੰ ਜਨਮ ਦਿਨ ਦੀ ਵਧਾਈਆਂ ਦਿੰਦੇ ਸੀਗੇ। ਜ਼ਿਆਦਾ ਸ਼ਰਾਰਤ ਨਾ ਕਰੀ, ਠੀਕ ਹੈ?
ਠੀਕ ਹੈ, ਇਹ ਮੇਰੇ ਜੇਬ 'ਚ ਬੈਲੂਨ ਲੈ ਗਿਆ।
ਇਹਦੀ ਜੇਬ 'ਚ ਤਾਂ ਕੁਛ ਨਾ ਕੁਛ ਨਿਕਲਦਾ ਰਹਿੰਦਾ ਨਾ, ਅਲਾਦੀਨ ਦੇ ਚਿਰਾਗ ਵਾਂਗੂ,
ਕਦੇ ਪੰਜ ਦਾ ਸੀਗਾ, ਕਦੇ ਦਸ ਦਾ।
ਦੀਦੀ ਬੈਲੂਨ ਫੁਲਾ ਦੋ।
ਕਦੀ ਟੌਫੀ ਕਦੀ ਪੈਸੇ।
ਕੋਈ ਨਹੀਂ, ਫੈਲਾ ਦਿੰਨੀ ਆ। ਗਾਈਜ਼, ਹੁਣੀ ਨਾ ਅਭੀ ਹੋ ਰਹੇ, ਸਿੱਧੂ ਹੋ ਰਹੇ, ਏਕਮ ਹੋ ਰਹੇ ਨਾ ਚਾਚੀ ਤੋਂ ਬੂਫਰ ਲਵਾ ਕੇ ਨਾ ਗਾਣੇ ਤੇ ਡਾਂਸ ਕਰ ਰਹੇ ਸੀਗੇ ਤੇ ਇੰਨੇ 'ਚ ਹੀ ਨਾ ਬਾਹਰ ਗੇਟ ਖੜਕਿਆ ਤੇ ਅਸੀਂ ਕਿਹਾ ਵੀ ਪਤਾ ਨਹੀਂ ਕੌਣ ਹੈ ਇਸ ਵੇਲੇ, ਕੌਣ ਆਊਗਾ, ਤੇ ਪੂਰੇ ਘਰ 'ਚ ਸ਼ਾਂਤੀ ਜੀ ਹੋ ਗਈ ਤੇ ਮੈਂ ਤਾਂ ਭੱਜ ਕੇ ਉੱਪਰ ਹੀ ਆ ਗਈ। ਮੈਂ ਇੱਥੋਂ ਦੇਖ ਰਹੀ ਸੀ ਵੀ ਕੌਣ ਆ ਗਏ। ਤੇ ਹਸਪੀਟਲ 'ਚ ਉਹ ਆਏ ਸੀ ਆਸ਼ਾ ਵਰਕਰ, ਬੱਚਿਆਂ ਦੇ ਨਾਮ ਪੁੱਛੇ ਵੀ ਤੁਹਾਡੇ ਘਰੇ ਕਿੰਨੇ ਬੱਚੇ ਨੇਗੇ ਤੇ ਉਹਨਾਂ ਦੇ ਨਾਮ ਵਗੈਰਾ, ਆਧਾਰ ਕਾਰਡ ਵਗੈਰਾ ਉਹਨਾਂ ਨੇ ਦੱਸਿਆ। ਫਿਰ ਉਹਨਾਂ ਨੇ ਦੱਸਿਆ ਕਿ ਇਹਨਾਂ ਦੇ ਟੀਕੇ ਕਦੋਂ ਲੱਗਣਗੇ ਤੇ ਕਿੱਥੇ ਲੱਗਣਗੇ, ਸਾਰੇ ਉਹ ਜਾਣਕਾਰੀ ਦੇ ਕੇ ਗਏ ਨੇਗੇ। ਤੇ ਚਲੋ ਵਧੀਆ ਨਾ, ਜਿਵੇਂ ਸਾਰੇ ਘਰੇ ਘਰੇ ਜਾ ਕੇ ਐਂ ਦੱਸਦੇ ਨੇ, ਵਧੀਆ ਲੱਗਦਾ ਹੈਗਾ। ਤੇ ਮੰਮਾ ਤੇ ਚਾਚੀ ਨੇ ਉਹ ਸਾਰਾ ਸਮਝ ਲਿਆ ਹੈਗਾ।
ਅੱਛਾ ਅੱਛਾ ਅੱਛਾ, ਇੱਕ ਮਿੰਟ ਇੱਕ ਮਿੰਟ ਕਰਦੇ ਆ ਤੁਹਾਨੂੰ ਨਾ ਫੋਨ। ਉਹ ਮਾੜਾ ਜਿਹਾ ਕੰਮ ਕਰਾਓ ਇੱਥੇ ਕੋਈ ਲਿਖਣ ਵਾਲਾ ਆਇਆ ਬਸ ਮਾੜਾ ਜਿਹਾ ਲਿਖਾਉਣਾ ਸੀ, ਮੈਂ ਕਰ ਲੈਂਦੀ ਆ ਤੁਹਾਨੂੰ, ਮੈਨੂੰ ਪਤਾ ਨਹੀਂ ਲੱਗਿਆ। ਹਾਂ ਹਾਂ, ਵਧਾਈਆਂ।
ਦੇਖੋ, ਜਿਵੇਂ ਕਿ ਅੱਜ ਸਿੱਧੂ ਦਾ ਹੈਪੀ ਬਰਥਡੇ ਹੈ, ਅਸੀਂ ਬਾਹਰੋਂ ਮਤਲਬ ਕਿ ਕੁਛ ਨਹੀਂ ਮੰਗਾ ਰਹੇ, ਮਤਲਬ ਘੱਟ ਬਾਹਰੋਂ ਮੰਗਾ ਹੀ ਨਹੀਂ ਰਹੇ ਅਸੀਂ ਜ਼ਿਆਦਾਤਰ ਕੁਛ। ਜਿਵੇਂ ਹੁਣੀ ਪਿੱਛੇ ਖਬਰਾਂ 'ਚ ਦਿਖਾ ਰਹੇ ਸੀ ਵਿੱਚ ਕੇਕ ਮੰਗਵਾਇਆ ਸੀਗਾ ਵੀ ਉਹਦੇ ਵਿੱਚ ਦਸ ਸਾਲਾਂ ਦੀ ਬੱਚੀ ਸੀਗੀ, ਕੇਕ ਮੰਗਵਾਇਆ ਅਤੇ ਖਾਣ ਤੋਂ ਥੋੜ੍ਹੀ ਦੇਰ ਬਾਅਦ ਮਤਲਬ ਉਹ ਬੇਹੋਸ਼ ਹੋ ਗਈ, ਪਤਾ ਨਹੀਂ ਉਲਟੀਆਂ ਲੱਗ ਗਈਆਂ ਹੈ ਨਾ, ਉਸ ਤੋਂ ਬਾਅਦ ਉਹਦੀ ਉਹ ਹੋ ਗਈ, ਡੈਥ ਹੋ ਗਈ ਉਹਦੀ। ਤਾਂ ਅਸੀਂ ਨਾ ਘਰੇ ਜਿੰਨਾ ਸਾਡੇ ਤੋਂ ਜਿੰਨਾ ਕੁ ਅਸੀਂ ਬਣਾਵਾਂਗੇ ਉਹ ਤੁਹਾਨੂੰ ਦਿਖਾ ਦਾਂਗੇ ਅਤੇ ਮੈਂ ਵੀ ਘਰੇ ਹੀ ਕਰੂੰਗੀ ਇਹਦੀ ਸਿੱਧੂ ਦੀ ਸਾਰੀ ਇੱਥੇ ਜਿਹੜੀ ਹੈ ਡੈਕੋਰੇਸ਼ਨ ਵਗੈਰਾ ਅਸੀਂ ਘਰੇ ਹੀ ਕਰਾਂਗੇ ਸਾਰਾ ਕੁਛ। ਮਾੜਾ ਮੋਟਾ ਬਾਹਰੋਂ ਕੁਛ ਲਿਆਉਣਾ ਹੋਇਆ ਤਾਂ ਉਹ ਲੈ ਆਵਾਂਗੇ।
ਤੇ ਗਾਈਜ਼, ਹੁਣ ਅਸੀਂ ਸਿੱਧੂ ਨੂੰ ਹਨਾ ਸਵਾ ਦਿੱਤਾ। ਹੁਣ ਅਸੀਂ ਆਪਣੀ ਤਿਆਰੀ ਕਰਾਂਗੇ, ਜਿਹੜਾ ਕੁਛ ਸਾਨੇ ਮਤਲਬ ਖਾਣ ਪੀਣ ਨੂੰ ਬਣਾਉਣਾ ਮੰਮਾ ਬਣਾਉਣਗੇ ਤੇ ਮੈਂ ਇੱਥੋਂ ਬੈਲੂਨ ਫੁਲਾ ਕੇ ਰੱਖ ਲੈਂਦੀ ਹਾਂ। ਬੈਲੂਨ ਚਲੋ ਬਾਅਦ 'ਚ ਹੀ ਫੁਲਾ ਲਵਾਂਗੇ, ਕਿਉਂਕਿ ਜੇ ਉੱਠ ਗਿਆ ਇਹਨੂੰ ਪਤਾ ਲੱਗ ਜੂ। ਜਦੋਂ ਇਹ ਉੱਠ ਗਿਆ, ਉਸ ਤੋਂ ਬਾਅਦ ਇਹ ਜਦੋਂ ਬਾਹਰ ਅਭੀ ਹੋਰਾਂ ਨੇ ਖੇਲਣ ਜਾਊਗਾ ਬਾਹਰ ਗਲੀ 'ਚ, ਉਦੋਂ ਮੈਂ ਬੈਲੂਨ ਫੁਲਾ ਕੇ ਸਜਾਵਟ ਕਰ ਦੂੰਗੀ। ਤੇ ਹੁਣ ਮੰਮਾ ਜਿਹੜੀ ਹੈਗੀ ਆ ਰਸੋਈ 'ਚ ਆਪਣਾ ਉਹ ਸਮਾਨ ਤਿਆਰ ਕਰ ਰਹੇ ਨੇ। ਹੁਣ ਅਸੀਂ ਆ ਗਏ ਰਸੋਈ 'ਚ। ਹੁਣ ਅਸੀਂ ਹੌਲੀ ਤਾਂ ਬੋਲ ਰਹੇ ਕਿਉਂਕਿ ਸਿੱਧੂ ਵੀ ਸੁੱਤਾ ਪਿਆ ਤੇ ਦਾਦੀ ਹੋਰੇ ਸਾਰੇ ਹੀ ਸੁੱਤੇ ਪਏ ਆ। ਮੈਂ ਤੇ ਮੰਮਾ ਹੀ ਇੱਥੇ ਲੱਗੇ ਹੋਏ ਰਸੋਈ 'ਚ ਇਕੱਲੇ ਇਕੱਲੇ। ਤੇ ਹੁਣ ਮੰਮਾ ਬਣਾ ਰਹੇ ਨੇ ਗੁੜ ਦੀ ਚਟਨੀ। ਗਾਈਜ਼, ਅਸੀਂ ਬੈਲੂਨਸ ਤਾਂ ਫੁਲਾ ਲਏ ਨੇ ਤੇ ਮੰਮਾ ਹੁਣ ਦੇਖੋ ਇਹਨਾਂ ਦੇ ਗੁੱਛੇ ਬਣਾ ਰਹੇ ਨੇਗੇ।
ਫਿਲਹਾਲ ਤਾਂ ਅਸੀਂ ਬੈਲੂਨ ਜੇ ਫੁਲਾ ਲਏ ਨੇ, ਜ਼ਿਆਦਾ ਅਸੀਂ ਕੁਝ ਕੀਤਾ ਨਹੀਂ ਹੈਗਾ। ਘਰੇ ਹੀ ਮਾੜਾ ਮੋਟਾ ਕੁਝ ਬਣਾ ਲਵਾਂਗੇ, ਕਿਉਂਕਿ ਬੱਚੇ ਦਾ ਜਿਹੜਾ ਮਨ ਰੱਖਣਾ ਵੀ ਜ਼ਰੂਰੀ ਹੈ, ਨਹੀਂ ਤਾਂ ਜਿਹੜਾ ਬੱਚਾ ਉਦਾਸ ਹੋ ਜਾਂਦਾ ਹੈ। ਬਾਕੀ ਜੇ ਤੁਹਾਡਾ ਸਪੋਰਟ ਰਿਹਾ ਸਾਨੂੰ ਇਸੇ ਤਰ੍ਹਾਂ ਵਧੀਆ, ਤੇ ਅਗਲੇ ਸਾਲ ਜਿਹੜਾ ਅਸੀਂ ਸਿੱਧੂ ਦਾ ਜਿਹੜਾ ਜਨਮ ਦਿਨ ਹੈ ਬਹੁਤ ਵਧੀਆ ਮਨਾਵਾਂਗੇ।
ਤੁਸੀਂ ਸਾਰੇ ਪਲੀਜ਼ ਸਪੋਰਟ ਕਰਿਓ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਓ ਤੇ ਜਿਹੜੇ ਹਾਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬਾਕੀ ਆਪਣਾ ਸਪੋਰਟ ਰੱਖਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਗਾਈਜ਼, ਹੁਣ ਅਸੀਂ ਜਾ ਰਹੇ ਹਾਂ ਬਾਜ਼ਾਰ ਸਮਾਨ ਲੈਣ ਵਾਸਤੇ। ਦਾਦੀ ਨੇ ਕਿਹਾ ਕਿ ਆਲੂ ਖਤਮ ਹੋ ਗਿਆ ਤਾਂ ਉਹ ਲੈ ਕੇ ਆਓ। ਤੇ ਹੁਣ ਅਸੀਂ ਚੱਲੇ ਹਾਂ। ਮੰਮਾ ਨੇ ਲੈ ਲਿਆ ਦਾਦੀ ਤੋਂ ਥੈਲੀ ਜਿਹ 'ਚ ਲੈ ਕੇ ਆਉਣੇ ਹੈਗੇ। ਉਹ ਦੇਖੋ ਝੂਟਾ ਲੈ ਰਹੇ ਨੇ।
ਹਵਾਈ ਜਹਾਜ਼ ਬਿਨਾਂ।
ਗਾਈਜ਼, ਏਕਮ ਤਾਂ ਸਿੱਧੂ ਦੀ ਜਗ੍ਹਾ ਪਾਪਾ ਦਾ ਹੀ ਹੈਪੀ ਬਰਥਡੇ ਮਨਾਈ ਜਾਂਦਾ, ਕਹਿੰਦਾ ਹੈਪੀ ਬਰਥਡੇ ਤਾਇਆ। ਤੇ ਚਲੋ ਹੁਣ ਆਪਾਂ ਚੱਲਦੇ ਅੰਦਰ ਸਿੱਧੂ ਦੀ ਸੈਲੀਬ੍ਰੇਸ਼ਨ ਕਰਨ। ਖੋਲ ਦੋ। Happy birthday.
ਉਹ ਤੇ ਚਾਚੂ ਵੀ ਗਾ ਰਹੇ ਹੈਪੀ ਬਰਥਡੇ ਸਿੱਧੂ ਤੇਰੇ ਲਈ।
Thank you. ਪੱਖੇ ਤੇ ਵੀ।
ਬੱਖੇ ਤੇ ਵੀ ਕਹਿੰਦਾ।
ਕਹਿੰਦਾ ਪੱਖੇ ਤੇ ਚੱਲ।
Thank you, thank you papa.
बार बार दिन ये आए, बार बार दिल ये गाए, तू जिए हजारों साल, ये मेरी है आरज़ू। Happy birthday to you, happy birthday to
ਐਵੇਂ ਕਰਦੇ ਐਵੇਂ।
Happy birthday to you. Happy birthday to Sidak. Happy birthday to you.
Sidhu ਨੇ ਕੱਟ ਕਰ ਲਈ ਆਪਣੀ ਪੇਸਟਰੀ, ਮਤਲਬ ਕੇਕ। ਵਧੀਆ ਲੱਗਿਆ?
ਹਮ Thank you.
Welcome, happy birthday.
Thank you.
ਹੁਣ ਮੰਮਾ ਇੱਕ ਹੋਰ ਚੀਜ਼ ਲੈ ਕੇ ਆ ਰਹੇ।
ਟਿੱਕੀ।
ਉਰੇ ਆ, ਚੱਲ ਉੱਥੇ ਬਹਿ ਜੀਜੀ ਮੈਨੂੰ
ਮੈਂ ਹੁਣੇ ਆਇਆ ਦੋ ਮਿੰਟ।
ਦੇਖੋ, ਆ ਡੈਕੋਰੇਸ਼ਨ ਜਿਹੜੀ ਆ ਉਹ ਅਸੀਂ ਘਰੇ ਹੀ ਕੀਤੀ ਆ, ਉਹ ਵੀ ਮੈਂ ਮੈਂ ਮੰਮਾ ਪਾਪਾ ਨੇ ਮਿਲ ਕੇ।
ਕਰਾਏਗਾ ਇੱਧਰ।
ਅੱਖਾਂ ਬੰਦ ਕਰ ਸਿੱਧੂ, ਜਦੋਂ ਮੈਂ ਕਹੂੰ ਉਦੋਂ ਖੋਲੀ। ਖੋਲ ਲਾ।
ਵਾਹ!
ਕੀ ਹੈ ਇਹ?
ਮਾਰਸ਼ਮੈਲੋ ਜੈਲੀ।
ਲੈ ਦਿਖਾ ਦੇ ਇੱਧਰ ਆਪਣੇ ਗਾਈਜ਼ ਨੂੰ ਤਾਂ ਦਿਖਾ ਦੇ ਫਿਰ। ਆ ਦੇਖੋ, ਮਾਰਸ਼ਮੈਲੋ ਆ, ਜੈਲੀ ਆ, ਫਲਾਵਰ ਜੈਲੀ, ਮਾਰਸ਼ਮੈਲੋ। ਆ ਤੇ ਤੇਰੇ ਵਰਗਾ ਓਏ ਸਿੱਧੂ। ਆ ਦੇ, ਇਹਦੀ ਸ਼ਕਲ ਜਮਾ ਤੇਰੇ ਵਰਗੀ ਆ। ਦੇ ਇਹਦੇ ਵਾਂਗੂ ਬਣਾਈ ਈ ਆਏ।
ਈ।
ਦੇਖੋ, ਜਮਾ ਸਿੱਧੂ ਵਰਗਾ ਲੱਗ ਰਿਹਾ ਇਹ, ਏਲੀਅਨ ਜਿਹਾ ਹਨਾ। ਦਿਖਾ, ਫਲਾਵਰ ਕੱਢ ਕੇ ਖਾ, ਟੇਸਟ ਦੱਸੀ ਇਹਦਾ ਕਹੀ ਜਾ, ਠੀਕ ਹੈ? ਕੱਢ ਲਾ, ਕੱਢ ਲਾ, ਕੱਢ ਲਾ, ਕੱਢ ਲਾ, ਕੱਢ ਲਾ। ਉਹ ਨਿਕਲ ਗਈ, ਚਲੋ।
ਹਮ ਜੰਮੀ।
ਯਮੀ ਹੈ।
ਹਾਂ।
ਹਾਂ, ਸਮਾਈਲੀ ਵਾਲਾ ਵੀ ਤੂੰ ਖਾਏਗਾ?
ਤੁਮ।
ਮੈਂ ਖਾਵਾਂ?
ਸੌਰੀ।
ਕੀ ਹੈ ਜੇ ਤੈਨੂੰ ਕੀ ਵਧੀਆ ਲੱਗਿਆ?
ਜੰਮੀ ਲੱਗਿਆ।
ਆਉਣ ਲੱਗ ਰਿਹਾ ਵੀ ਆਟਾ ਨਾ ਥੋੜਾ ਜਿਹਾ ਬਹੁਤ ਦਿਨਾਂ ਦਾ ਥੋੜਾ ਹੁੰਦਾ, ਉਹਦੇ ਵਿੱਚ ਬਸ ਮਾੜੀ ਜਿਹੀ ਉੱਤੇ ਨਾ ਚੀਨੀ ਦੀ ਭੂਰ ਜਿਹੀ ਪਾ ਕੇ ਦਿੱਤੀ।
ਨਹੀਂ ਖਾ। ਇਹ ਦੇਖ ਦੀਦੀ, ਮੈਂ ਖਾਊਂਗਾ ਚਿੱਟਾ ਚਿੱਟਾ।
ਬੱਚੋਂ ਕੀ ਖੁਸ਼ੀ। ਇਹ ਤਾਂ ਜੈਲੀ ਹੈ, ਇਹ ਤਾਂ ਸਵਾਦ ਹੀ ਹੋਊਗਾ।
ਹਮ ਮਾਰਸ਼ਮੈਲੋ ਖਾਵਾਂ ਮੈਂ। ਤੂੰ ਖਾ ਲੈ ਮਾਰਸ਼ਮੈਲੋ।
ਤੇ ਗਾਇਜ਼, ਅੱਜ ਦਾ ਵਲੌਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye. Happy birthday Sidhu.
Thank you.
ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੀ ਯਾਰ ਦੀ ਗੱਡੀ ਦੇ ਨਾਲ ਦੀ। ਕਰੀ ਕਰੀ ਆ ਲੈ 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 ਲੈ।